ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਜਾਣਦੇ ਹੋ ਕਿ ਅੱਜ ਕੱਲ੍ਹ ਭਾਰਤ ਤੇ ਪਾਕਿਸਤਾਨ ਦਾ ਆਪਸੀ ਇੱਕ ਦੂਜੇ ਤੇ ਹਮਲਿਆਂ ਦਾ ਦੌਰ ਥੋੜ੍ਹਾ ਬਹੁਤਾ ਸ਼ੁਰੂ ਹੋਇਆ, ਪਰ ਉਹਦੇ ਵਿੱਚ ਜਿਹੜੀ ਆਮ ਜਨਤਾ ਦੇ aware ਹੋਣ ਦੀ ਗੱਲ ਹੈ, ਆਮ ਲੋਕਾਂ ਦੇ ਸੁਚੇਤ ਰਹਿਣ ਦੀ ਗੱਲ ਹੈ, ਉਹ ਹੈ ਕਿ ਜਦੋਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀਡੀਓਜ਼ ਆਉਂਦੀਆਂ ਤਾਂ ਉਹਨਾਂ ਦੀ ਪੁਸ਼ਟੀ ਕਰੇ ਬਿਨਾਂ ਜਾਂ ਉਹਨਾਂ ਨੂੰ ਦੇਖੇ ਬਿਨਾਂ, ਸੱਚ ਜਾਣੇ ਬਿਨਾਂ ਪਹਿਲੀ ਗੱਲ ਤੇ ਕਿਸੇ ਨੂੰ ਸ਼ੇਅਰ ਨਾ ਕਰੋ। ਜੇ ਜਿਤੇ ਕਿਤੇ ਵੀ ਕੋਈ ਲੱਗਦਾ ਪਤਾ ਕਿ ਕਿਤੇ ਕੋਈ ਹਮਲਾ ਹੋਇਆ ਜਾਂ ਕੋਈ ਡਰੋਨ ਆਏ ਨੇ ਜਾਂ ਕਿਸੇ ਵੀ ਤਰ੍ਹਾਂ ਕੋਈ Information ਮਿਲਦੀ ਹੈ, ਤਾਂ ਉਹ ਪਹਿਲਾਂ ਆਪਣੇ ਜੇ ਕੋਈ ਰਿਲੇਟਿਵ ਹੈਗੇ ਨੇ, ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਨੇ, ਉਹਨਾਂ ਨਾਲ ਸੰਪਰਕ ਬਣਾਓ, ਫੋਨ ਕਰੋ, ਹਾਲ ਚਾਲ ਪੁੱਛੋ ਤਾਂ ਕਿ ਇੱਕ ਦੂਜੇ ਦਾ ਧਿਆਨ ਰੱਖਿਆ ਜਾ ਸਕੇ। ਬਾਕੀ ਜਿਹੜੀਆਂ ਸਰਕਾਰ ਵੱਲੋਂ protocols ਲਾਗੂ ਹੋਏ ਨੇ, ਉਹਨਾਂ ਨੂੰ Follow ਕਰਨਾ ਚਾਹੀਦਾ ਤੇ ਉਹਨਾਂ ਦੇ ਨਾਲ ਹੀ ਕਿਉਂਕਿ ਹਿਫਾਜ਼ਤ ਬਣੀ ਰਹਿ ਸਕਦੀ ਹੈ। ਇਹਦੇ ਵਿੱਚ ਹੁਣ ਦੂਜੀ ਗੱਲ ਜਿਹੜੀ ਧਿਆਨ ਦੇ ਵਿੱਚ ਰੱਖਣ ਵਾਲੀ ਹੈ ਆਮ ਲੋਕਾਂ ਦੇ ਲਈ ਕਿ ਜਿਹੜੇ ਬਾਰਡਰ ਏਰੀਆਜ਼ ਹੈਗੇ ਨੇ, ਤਾਂ ਉਹ ਲੋਕ ਜ਼ਰੂਰ ਆਪਣੇ ਖਾਣ ਪੀਣ ਦਾ ਤੇ ਆਮ ਚੀਜ਼ਾਂ ਦਾ ਵੀ ਧਿਆਨ ਰੱਖਣ। ਨਾਲ ਨਾਲ ਇਹ ਵੀ ਗੱਲ ਹੈ ਕਿ ਜਿਹੜੇ ਆਪਣੇ ਬੱਚੇ ਨੇ ਉਹਨਾਂ ਨੂੰ ਵੀ aware ਕਰਨ, ਛੋਟੇ ਨੇ ਜਿਹੜੇ, ਇਹਨਾਂ ਗੱਲਾਂ ਪ੍ਰਤੀ। ਅਤੇ ਨਾਲ ਹੀ ਜੇ ਤੁਹਾਡਾ ਕੋਈ ਬੈਂਕਾਂ ਦੇ ਵਿੱਚ ਜ਼ਿਆਦਾ ਬੈਲੈਂਸ ਆ ਜਾਂ ਕੁਝ ਵੀ ਆ, ਤਾਂ ਆਪਣੇ ਖਰਚੇ ਪਾਣੀ ਦੇ ਲਈ ਵੀ ਥੋੜ੍ਹੇ ਬਹੁਤੇ ਪੈਸੇ ਤੁਹਾਨੂੰ ਆਪਣੇ ਕੋਲ ਰੱਖਣੇ ਚਾਹੀਦੇ ਨੇ, ਤਾਂ ਕਿ ਰੱਬ ਨਾ ਕਰੇ ਕੋਈ ਸਿਚੁਏਸ਼ਨ ਹੋਰ ਮਾੜੀ ਬਣੇ ਜਾਂ ਕੁਝ ਵੀ ਹਾਲਾਤ ਵਿਗੜਨ ਤੇ ਉਹਦੇ ਵਿੱਚ ਸਾਡੇ ਕੋਲੇ ਆਪਣੇ ਫਿਊਚਰ ਦੇ ਲਈ ਜਾਂ ਆਉਣ ਵਾਲੇ ਸਮੇਂ ਦੇ ਲਈ ਖਾਣ ਪੀਣ ਜਾਂ ਰਹਿਣ ਸਹਿਣ ਦਾ ਪ੍ਰਬੰਧ ਵੀ ਨਾ ਹੋਵੇ। ਤੇ ਬਹੁਤ ਥਾਵਾਂ ਤੇ ਜਿਵੇਂ ਕੱਲ੍ਹ ਜਾਂ ਅੱਜ ਰਾਤ ਦੀਆਂ ਕੁਝ ਖਬਰਾਂ ਸੀ, ਜਿਵੇਂ ਕਿ ਜਲੰਧਰ ਦੇ ਵਿੱਚ ਕਹਿ ਰਹੇ ਸੀ ਕਿ ਕਿਤੇ ਕੋਈ ਡਰੋਨ ਆਏ ਨੇ ਤੇ ਉਹ ਫੇਲ ਕਰ ਦਿੱਤੇ ਗਏ ਨੇ, ਉਹਨਾਂ ਨੂੰ ਮਾਰ ਮੁਕਾਇਆ, ਮਤਲਬ ਉਹ ਕੋਈ ਵੀ ਨੁਕਸਾਨ ਵਾਲੀ ਗੱਲ ਕਿਤੇ ਨਜ਼ਰ ਨਹੀਂ ਆ ਰਹੀ, ਨਾ ਕੋਈ ਵਿਖਾਈ ਗਈ ਹੈ। ਪਰ ਨਾਲ ਨਾਲ ਇਸ ਗੱਲ ਤੋਂ ਜ਼ਰੂਰ aware ਰਹੋ ਕਿ ਇਹਦੇ ਵਿੱਚ ਜਿਹੜਾ ਨੁਕਸਾਨ ਹੈ, ਇਹ ਹੁਣ ਅਟੈਕ ਦਾ ਜਿਹੜਾ ਮਸਲਾ ਬਣਿਆ, ਜਿਹੜਾ ਕਿ ਜੰਮੂ ਦੇ ਵਿੱਚ ਹੋਇਆ, ਉੱਥੇ ਲੋਕ ਮਾਰੇ ਗਏ, ਨਿਰਦੋਸ਼ ਮਾਰੇ ਗਏ, ਸਿੰਦੂਰ ਆਪਰੇਸ਼ਨ ਇਹਨਾਂ ਨੇ ਇਹਨੂੰ ਨਾਮ ਦਿੱਤਾ। ਇਹ ਇੱਕ ਗੱਲ ਹੋਰ ਇਹਦੇ ਵਿੱਚ ਤੁਸੀਂ ਵੇਖੋਗੇ ਕਿ ਨੁਕਸਾਨ ਦੋਵੇਂ ਪਾਸਿਓਂ ਪਰ ਪੰਜਾਬ ਦਾ ਹੋ ਰਿਹਾ। ਹੁਣ ਜੋ ਹੋਣਾ ਸੀ ਉਹ ਹੋ ਗਿਆ, ਮੁੜ ਕੇ ਜਵਾਬ ਦਿੱਤਾ, ਚਲੋ ਦੇਸ਼ਾਂ ਦੀਆਂ ਇਹ ਗੱਲਾਂ ਹੁੰਦੀਆਂ ਚੱਲਦੀਆਂ ਰਹਿੰਦੀਆਂ, ਪਰ ਹੁਣ ਜਿਹੜਾ ਨੁਕਸਾਨ ਹੋ ਰਿਹਾ ਉਹ ਵੀ ਤੇ ਬੇਦੋਸ਼ੇ ਲੋਕ ਮਾਰੇ ਜਾਣਗੇ, ਉਹਦੇ ਵਿੱਚ ਵੀ ਬੇਕਸੂਰ ਲੋਕ ਮਾਰੇ ਜਾਣਗੇ, ਉਹਦਾ ਕੀ ਫਾਇਦਾ ਹੈ? ਤਾਂ ਉੱਥੇ ਵੀ ਨੁਕਸਾਨ ਹੀ ਹੋ ਰਿਹਾ ਹੈ। ਪੰਜਾਬ ਦੇ ਸਾਰੇ ਬਾਰਡਰ ਨਾਲ ਲੱਗਦੇ ਨੇ, ਪੰਜਾਬ ਦਾ ਹਿੱਸਾ ਜਿਹੜਾ ਅੰਮ੍ਰਿਤਸਰ ਦਾ ਜ਼ਿਲ੍ਹਾ ਹੋ ਗਿਆ, ਗੁਰਦਾਸਪੁਰ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਇਹ ਨਾਲ ਨਾਲ ਲੱਗਦੇ ਹੋਏ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਡੇ ਨੁਕਸਾਨ ਸਾਡੇ ਪੰਜਾਬ ਦਾ ਹੈ ਤੇ ਉੱਧਰ ਵੀ ਜੇ ਨੁਕਸਾਨ ਹੋਣਾ ਹੈ ਉਹ ਵੀ ਪੰਜਾਬ ਦਾ ਹੋਣਾ ਹੈ। ਠੀਕ ਹੈ, ਇਹ ਦੇਸ਼ ਹੈ, ਇਹਨਾਂ ਨੇ ਕਰਨਾ ਹੈ ਜੋ ਆਪਣੇ ਇਹਨਾਂ ਨੇ ਹਮਲੇ ਸਹੇ ਨੇ, ਜਾਂ ਲੋਕ ਵੀ ਇੱਕ ਐਸੇ ਨੇ ਕਿ ਜਿਹੜੇ ਚਾਹੁੰਦੇ ਨੇ ਕਿਤੇ ਨਾ ਕਿਤੇ ਮੀਮਸ ਬਣਾ ਰਹੇ ਨੇ, ਉਹ 'ਤੇ ਹਾਸੇ ਦੀਆਂ ਵੀਡੀਓਜ਼ ਬਣਾ ਰਹੇ ਨੇ। ਤੇ ਕਮੈਂਟਸ ਪੜ੍ਹਨ ਤੋਂ ਮੈਂ ਤੇ ਇੰਨਾ ਹੈਰਾਨ ਆ, ਲੋਕ ਹੈਪੀ ਦੀਵਾਲੀ ਲਿਖ ਰਹੇ ਨੇ ਪਾਕਿਸਤਾਨ ਨੂੰ, ਐਡਵਾਂਸ ਹੈਪੀ ਦੀਵਾਲੀ। ਇੰਨੇ ਕਮੈਂਟਸ ਮੈਂ ਵੇਖੇ, ਮੈਂ ਲੋਕਾਂ ਦੀ ਮੈਂਟੈਲਿਟੀ ਤੋਂ ਹੈਰਾਨ ਆ ਕਿ ਯਾਰ ਕੋਈ ਉਹਨਾਂ ਨੇ ਜੋ ਕੀਤਾ, ਅੱਤਵਾਦੀਆਂ ਨੇ ਜਿਨ੍ਹਾਂ ਨੇ ਵੀ ਜੋ ਕੀਤਾ, ਉਹ ਗਲਤ ਕੀਤਾ। ਪਰ ਜੇ ਹੁਣ ਕੋਈ ਮੁੜਵਾਂ ਜਵਾਬ ਦੇ ਰਿਹਾ ਤਾਂ ਅਸੀਂ ਕਿਸੇ ਨੂੰ ਵਧਾਈ ਦਿੰਦੇ ਹਾਂ, ਅਸੀਂ ਜਸ਼ਨ ਮਨਾਉਂਦੇ ਹਾਂ। ਤੇ ਜੇ ਮੰਨ ਲਓ ਇਹ ਜੰਗ ਵੱਡਾ ਰੂਪ ਧਾਰਨ ਕਰ ਜਾਵੇ ਤਾਂ ਉਹਦੇ ਵਿੱਚ ਨੁਕਸਾਨ ਫਿਰ ਕਿੰਨੇ ਵੱਡੇ ਪੱਧਰ ਤੇ ਹੋਊਗਾ ਤੇ ਕਿੰਨਾ ਦਾ ਕਿੰਨਾ ਜ਼ਿਆਦਾ ਹੋਊਗਾ, ਬੇਦੋਸ਼ੇ ਲੋਕ ਮਾਰੇ ਜਾਣਗੇ। ਨਾਲ ਹੀ ਇੱਕ ਜੰਮੂ ਦੇ ਵਿੱਚ ਅਟੈਕ ਹੋਇਆ ਸੀਗਾ, ਕਹਿੰਦੇ ਕਿ ਉੱਥੇ ਗ੍ਰੰਥੀ ਸਿੰਘ ਦੀ ਮੌਤ ਹੋ ਗਈ, ਉਹ ਰਾਗੀ ਸਿੰਘ ਸੀ ਜਿਹੜੇ, ਉਹ ਮੌਤ ਹੋ ਗਈ। ਪਰ ਉਹਦੀ ਵੀ ਪੁਸ਼ਟੀਕਰਨ ਕਈ ਵੀਰਾਂ ਨੇ ਵੀਡੀਓ ਪਾਈ ਹੈ ਕਿ ਉਹ ਘਰ ਜਾ ਰਹੇ ਸੀ, ਵਾਪਸ ਜਾ ਰਹੇ ਸੀ, ਉੱਥੇ ਉਹਨਾਂ ਦੀ ਗੁਰਦੁਆਰੇ ਤੋਂ ਬਾਹਰ ਮੌਤ ਹੋਈ ਹੈ, ਕੁਝ ਇਦਾਂ ਦੀ ਘਟਨਾ ਸੀ ਉਹ। ਤਾਂ ਕਹਿਣ ਤੋਂ ਮੇਰੇ ਇਹ ਵੀਡੀਓ ਬਣਾਉਣ ਤੋਂ ਇਹੋ ਹੀ ਸੀ ਭਾਵ ਕਿ ਆਪ ਸਭ ਨੂੰ ਇਹੀ ਬੇਨਤੀ ਸੀ ਕਿ ਇੱਕ ਤੇ ਵਿਰੋਧ ਕਰੋ ਵੱਧ ਤੋਂ ਵੱਧ। ਆਪ ਜਿਹੜੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹੋ ਜਾਂ ਕਿਸੇ ਵੀ ਦੇਸ਼ ਦੇ ਵਿੱਚ ਬੈਠੇ ਹੋ, ਇੱਕ ਤੇ ਵਿਰੋਧ ਕਰੋ ਲਿਖਣ ਦੇ ਦੁਆਰਾ, ਵੀਡੀਓ ਦੇ ਦੁਆਰਾ, ਬੋਲਣ ਦੇ ਦੁਆਰਾ, ਕਿਸੇ ਵੀ ਢੰਗ ਨਾਲ ਵੀਡੀਓ ਸ਼ੇਅਰ ਕਰਕੇ ਇਸ ਜੰਗ ਦਾ ਵਿਰੋਧ ਕਰੋ ਕਿ ਭਾਈ ਅਮਨ ਸ਼ਾਂਤੀ ਬਣਾ ਕੇ ਰੱਖਣ, ਬੇਦੋਸ਼ੇ ਲੋਕ ਮਾਰੇ ਜਾ ਰਹੇ ਨੇ, ਉਹਦੇ ਵਿੱਚ ਨੁਕਸਾਨ ਹੋ ਰਿਹਾ। ਤੇ ਇਹ ਆਖਰ ਨੂੰ ਹੱਲ ਤੇ ਇਹੋ ਹੀ ਹੋਣਾ ਕਿ ਬੈਠ ਕੇ ਗੱਲਬਾਤ ਕਰਨ ਦੇ ਨਾਲ ਮਸਲੇ ਹੱਲ ਹੋਣੇ ਨੇ, ਤੇ ਕਿਉਂ ਨਾ ਉਹ ਪਹਿਲਾਂ ਹੀ ਹੋ ਜਾਣ। ਤੇ ਜੇ ਪਹਿਲਾਂ ਹੋ ਜਾਣਗੇ ਤਾਂ ਬੇਕਸੂਰ ਲੋਕ ਨਹੀਂ ਮਾਰੇ ਜਾਣਗੇ, ਬੇਦੋਸ਼ਿਆਂ ਦੇ ਕਤਲ ਨਹੀਂ ਹੋਣਗੇ। ਜੇ ਫੌਜ ਦੇ ਜਵਾਨ ਵੀ ਮਰਦੇ ਨੇ ਤਾਂ ਉਹ ਵੀ ਮਾਵਾਂ ਦੇ ਪੁੱਤ ਨੇ, ਉਹ ਕਿਉਂ ਮਰਨ ਵਿਚਾਰੇ, ਉਹ ਵੀ ਬੇਦੋਸ਼ੇ ਇੱਕ ਦੂਜੇ ਨੂੰ ਮਾਰਨਗੇ। ਤੇ ਕੌਣ ਚਾਹੁੰਦਾ ਇੱਦਾਂ ਨੁਕਸਾਨ ਹੋਵੇ ਹੁਣ? ਤਾਂ ਕਰਕੇ ਇਹ ਬੇਨਤੀ ਹੈ ਸਾਰੇ ਲੋਕਾਂ ਨੂੰ, ਤੁਸੀਂ ਆਪਣੇ ਆਪ ਪ੍ਰਤੀ aware ਰਹੋ, ਇੱਕ ਦੂਜੇ ਦੇ ਹਾਲ ਪੁੱਛਦੇ ਰਹੋ, ਜਿਹੜੇ ਜ਼ਿਲ੍ਹੇ ਜ਼ਿਆਦਾ ਪੰਜਾਬ ਦੇ ਇੱਧਰ ਉੱਧਰ ਲੱਗਦੇ ਨੇ। ਰੱਬ ਨਾ ਕਰੇ ਇਹ ਪਰਮਾਣੂ ਬੰਬਾਂ ਤੱਕ ਕੋਈ ਗੱਲ ਪਹੁੰਚੇ, ਕਿਉਂਕਿ ਉਹਨਾਂ ਦਾ ਅਸਰ ਤੇ ਬਹੁਤ ਲੰਮੇ ਟਾਈਮ ਤੇ ਵੱਡੇ ਪੱਧਰ ਤੇ ਫੈਲਦਾ ਫਿਰ। ਹੀਰੋਸ਼ੀਮਾ ਨਾਗਾਸਾਕੀ ਦਾ ਆਪਾਂ ਨੂੰ ਪਤਾ, 1945 ਦੇ ਵਿੱਚ ਜਦੋਂ ਅਮਰੀਕਾ ਨੇ ਉੱਥੇ ਬੰਬ ਸੁੱਟੇ ਸੀ ਤਾਂ ਅੱਜ ਤੱਕ ਲੋਕ ਉੱਥੇ ਜਾਪਾਨ ਦੇ ਇਹ ਦੋ ਸ਼ਹਿਰਾਂ ਦੇ ਵਿੱਚ ਬੱਚੇ ਲੂਲੇ ਲੰਗੜੇ ਪੈਦਾ ਹੁੰਦੇ ਨੇ। ਕਿਉਂ? ਕਿਉਂਕਿ ਉਹ ਪਰਮਾਣੂਆਂ ਦਾ ਅਸਰ ਕਿੰਨਾ ਤੇ ਨੁਕਸਾਨ। ਇਹ ਸਰਕਾਰਾਂ ਕਿਸੇ ਪਾਸੇ ਹੋਰ ਕੋਈ ਹੱਲਾ ਬੱਲਾ ਨਹੀਂ ਹੋ ਰਿਹਾ, ਗੁਜਰਾਤ ਵਾਲੇ ਪਾਸੇ ਨਹੀਂ ਹੋ ਰਿਹਾ, ਰਾਜਸਥਾਨ 'ਚ ਥੋੜ੍ਹਾ ਬਹੁਤਾ ਦਿਖਾ ਰਹੇ ਆ, ਪਰ ਮੇਨ ਟਾਰਗੇਟ ਤੇ ਪੰਜਾਬ ਆ ਦੋਵੇਂ ਪਾਸਿਆਂ ਤੋਂ। ਤਾਂ ਇਸ ਕਰਕੇ ਜਿੰਨਾ ਹੋ ਸਕਦਾ ਸਾਨੂੰ ਇਸ ਦਾ ਵਿਰੋਧ ਕਰਨਾ ਚਾਹੀਦਾ ਤਾਂ ਕਿ ਸਾਡਾ ਨੁਕਸਾਨ ਨਾ ਹੋਵੇ, ਸਾਡੇ ਆਉਣ ਵਾਲੀ ਪੀੜ੍ਹੀ ਦਾ ਨੁਕਸਾਨ ਨਾ ਹੋਵੇ, ਬੱਚਿਆਂ ਦਾ ਨੁਕਸਾਨ ਨਾ ਹੋਵੇ, ਸਾਡੇ ਆਰਥਿਕ ਵਿਵਸਥਾ ਦਾ ਨੁਕਸਾਨ ਨਾ ਹੋਵੇ। ਤੇ ਵੱਧ ਤੋਂ ਵੱਧ ਭਾਈ ਆਪਣੀ ਹਿਫਾਜ਼ਤ ਰੱਖੋ, ਆਪਣੇ ਬੱਚਿਆਂ ਦਾ ਧਿਆਨ ਰੱਖੋ, ਆਪਣਾ ਧਿਆਨ ਰੱਖੋ। ਤੇ ਜੇ ਕਿਤੇ ਥੋੜ੍ਹਾ ਬਹੁਤਾ ਇੱਧਰ ਉੱਧਰ ਵੀ ਹੋਇਆ ਜਾ ਸਕਦਾ ਤਾਂ ਜ਼ਰੂਰ ਹੋਵੋ, ਕਿਉਂਕਿ ਜਾਨ ਬਚਾਉਣਾ ਜ਼ਰੂਰੀ ਹੈ। ਐਵੇਂ ਬਹਿਕਾਵੇ ਦੇ ਵਿੱਚ ਆ ਕੇ ਪੰਜਾਬ ਨੂੰ ਜੰਗ ਦਾ ਮੈਦਾਨ ਨਾ ਬਣਾਈਏ ਆਪਾਂ। ਇਹ ਨਾ ਕਹੀਏ ਕਿ ਪੰਜਾਬ ਤੇ ਲੜਦਾ ਹੀ ਆਇਆ, ਮਰਦਾ ਹੀ ਆਇਆ। ਨਾ ਭਾਈ, ਇਹ ਬੇਦੋਸ਼ੇ ਮਰਨਾ ਕੋਈ ਬਹਾਦਰੀ ਦੀ ਗੱਲ ਨਹੀਂ ਹੈਗੀ। ਪਹਿਲਾਂ ਜੰਗਾਂ ਦਾ ਸਮਾਂ ਸੀ, ਅੱਜ ਕੱਲ੍ਹ ਕੋਈ ਇੱਦਾਂ ਦੀਆਂ ਜੰਗਾਂ ਨਹੀਂ ਲੱਗੀਆਂ ਹੋਈਆਂ। ਇਹ ਇੱਕ ਬਹਾਨਾ ਬਣਾ ਕੇ ਲੋਕਾਂ ਨੂੰ ਮਾਰ ਮੁਕਾਉਣ ਦੀ ਤੇ ਗਲਤ ਸਾਜ਼ਿਸ਼ ਆ। ਉਹਦੇ ਅਧੀਨ ਪਲੀਜ਼ ਆਪ aware ਰਹੋ ਤੇ ਰੋਂਗ ਇਨਫੋਰਮੇਸ਼ਨ ਤੋਂ ਬਚ ਕੇ ਰਹੋ। ਕਿਤੇ ਵੀ ਕੋਈ ਵੀਡੀਓਜ਼ ਆਉਂਦੀਆਂ, ਵਿਦਆਊਟ ਇਨਫੋਰਮੇਸ਼ਨ ਕਲੈਰੀਫਾਈ ਕਰਨ ਤੋਂ ਬਿਨਾਂ ਉਹਨੂੰ ਸ਼ੇਅਰ ਨਾ ਕਰੋ, ਇੱਕ ਦੂਜੇ ਪ੍ਰਤੀ ਭੇਜੋ ਨਾ। ਡਰਨ ਦੀ ਲੋੜ ਨਹੀਂ ਹੈਗੀ, ਥੋੜ੍ਹਾ aware ਰਹੋ, ਸੁਚੇਤ ਰਹੋ ਕਿੱਥੇ ਕਿੱਥੇ ਕੀ ਹੋ ਰਿਹਾ, ਸਹੀ ਬੰਦਿਆਂ ਨੂੰ ਸੁਣਦੇ ਰਹੋ ਤਾਂ ਕਿ ਤੁਹਾਡੇ ਕੋਲੇ ਸਹੀ ਜਾਣਕਾਰੀ ਪਹੁੰਚਦੀ ਰਹੇ ਤੇ ਤੁਸੀਂ ਆਪਣੇ ਆਪ ਨੂੰ ਹਿਫਾਜ਼ਤ ਦੇ ਵਿੱਚ ਰੱਖ ਸਕੋ। ਸੋ ਵਾਹਿਗੁਰੂ ਸਭਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਸੁਮੱਤ ਬਖਸ਼ਣ ਇਹਨਾਂ ਨੂੰ ਕਿ ਇਹ ਜਲਦੀ ਕੋਈ ਮਸਲਾ ਆਪਦਾ ਹੱਲ ਕਰਕੇ ਬੇਦੋਸ਼ੇ ਲੋਕਾਂ ਨੂੰ ਮਾਰਨ ਤੋਂ ਬਚਾਉਣ। ਸੋ ਧੰਨਵਾਦ ਜੀ, ਆਹ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹੋਰਨਾਂ ਤੱਕ ਵੀ ਇਹ ਇਨਫੋਰਮੇਸ਼ਨ ਪਹੁੰਚ ਸਕੇ, ਤਾਂ ਕਿ ਲੋਕ aware ਰਹਿ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।